ਇੱਧਰ ਚੱਕੋ ਜੀ ਉੱਪਰ। ਐਸਐਚਓ ਸਾਹਿਬ ਆ ਸਿਟੀ ਵਾਲਾ। ਹਾਂ, ਮੈਂ ਹੀ ਮੋਤਬਰ ਹਾਂ, ਮੂਰੇ ਹੋ। ਦੱਸੋ ਮੂਤ ਮੋ ਮੈਂ ਹੀ ਮੋਤਬਰ ਹਾਂ। ਤੂੰ ਮੰਮੀ ਭਰਾ ਹੋ। ਬਸ ਭਾਈ, ਕਿਵੇਂ ਆਏ ਹੋ? ਹੈਲੋ, ਬੋਲੋ ਭਾਈ। ਆ ਗਏ ਭਾਈ, ਆ ਜਾਓ ਕਰਾਂ ਤੜਕੀ ਲੈਣਾ। ਕਾਹਦੇ ਚ ਆਏ ਨੇ? ਬਾਹਰ ਨਾ ਖੋਲੀ ਪਾਪਾ ਇਹਨਾਂ ਨੂੰ ਹਜੇ। ਆ ਗਏ, ਆ ਜਾਓ ਵੀ ਉੱਠ ਕੇ ਲੋਕੋ ਸਾਰੇ ਕਰਾਂ। ਸਵੇਰੀ ਆਏ ਨੇ, ਨਸ਼ਾ ਇਹਨਾਂ ਨੂੰ ਫੜਨਾ ਨਹੀਂ। ਪੰਜਾਹ ਨਸ਼ੇ ਵਾਲਿਆਂ ਦੇ ਇਹਨਾਂ ਨੂੰ ਨਾਂ ਦੇ ਰੱਖੇ ਨੇ, ਉੱਥੋਂ ਇਹਨਾਂ ਨੂੰ ਹੱਥ ਆਉਂਦਾ ਸਾਰਿਆਂ ਨੂੰ A to Z ਨੂੰ। ਬਾਹਰ ਨਾ ਖੋਲੀ ਤੂੰ, ਕਮੀਜ਼ ਪਾਇਆ ਹੋਇਆ। ਸਵੇਰੀ ਆ ਜਾਂਦੇ ਨੇ, ਕਿਵੇਂ ਆਏ ਨੇ ਐ ਨਹੀਂ ਪਤਾ, ਕਾਹਦੇ ਚ ਆਉਂਦੇ ਨੇ ਐ ਨਹੀਂ ਪਤਾ। ਕੋਈ ਨਸ਼ੇ ਕੋਈ ਨਸ਼ੇ ਵਾਲਾ ਨਹੀਂ ਫੜਨਾ, ਕੋਈ ਉਹਦੇ ਵਾਲੀ ਗੱਲ ਨਹੀਂ ਹੈ। ਕਾਹਦੇ ਤੁਸੀਂ ਲੈਣ ਆਏ ਹੋ ਸਾਨੂੰ? ਕੋਈ ਕਾਰਨ ਦੱਸੋ, ਕਾਹਦੇ 'ਚ ਫੜਨ ਆਏ ਹੋ ਭਾਈ? ਕੋਈ ਤੁਹਾਡੇ ਕੋਲੇ ਵਾਰੰਟ ਆ, ਕੋਈ ਐਫ ਆਈ ਆਰ ਸਾਡੇ ਦੱਸੋ, ਕਾਹਦੇ ਚ ਆਏ ਹੋ ਲੈਣ, ਦੱਸੋ ਭਾਈ। ਸਿਟੀ ਵਨ ਵਾਲਾ ਐਸਐਚਓ ਸਾਹਿਬ, ਦੱਸ ਤਾਂ ਸੇ, ਦੱਸੋ ਤਾਂ ਸਹੀ, ਕਾਹ ਚ ਲੈਣ ਆਏ ਹੋ? ਕੋਈ ਐਫ ਆਈ ਆਰ, ਕੋਈ ਵਾਰੰਟ ਤੁਹਾਡੇ ਕੋਲੇ, ਕੋਈ ਸਰਚ ਵਾਰੰਟ ਹੋਵੇ, ਕਿਵੇਂ ਆਏ ਹੋ ਤੁਸੀਂ ਲੈਣ ਭਾਈ? ਬਾਈ ਉੱਥੋਂ ਰਾਣੇ ਨੂੰ ਬੁਲਾਈ ਮਾੜਾ ਜਿਹਾ, ਰਾਣੇ ਅੰਕਲ ਨੂੰ। ਉਹ ਸਾਹਮਣੇ ਘਰ ਹੈ, ਆ ਰਾਣੇ ਦਾ ਘਰ ਹੈ ਸਾਹਮਣੇ। ਕੱਲ ਉਹਦੇ ਘਰੇ ਪੁਲਿਸ ਆਈ ਖੜੀ ਆ, ਰਾਣੇ ਦਾ ਘਰ ਆ। ਮਿੰਟ ਮਾਰ, ਸਾਰਿਆਂ ਨੂੰ ਕਹਦੇ ਉਹ ਆ ਜਾਣਗੇ, ਬੁਲਾ ਲਓ। ਮੈਂ ਮੈਂ ਲਾਈਵ ਕਰ ਰੱਖਿਆ ਮੈਂ। ਬਾਈ ਜੀ,
ਕੋਈ ਗੱਲ ਨਹੀਂ ਭਾਈ।
ਐਸਐਚਓ ਸਾਹਿਬ ਆ ਵੀ ਖੜੀ ਨੇ ਵਿਚਾਰੇ ਸਿਪਾਹੀ ਵੀ, ਤੁਸੀਂ ਸਤਾਰਾਂ ਵਾਲੇ ਦਾ ਮੂਹਰੇ ਆ ਜਾਓ। ਮੰਮੀ ਨੂੰ ਪਰਾਂ ਪਾਪਾ ਨੂੰ ਲੈ ਕੇ ਜਾਈ ਮਾੜਾ ਜਿਹਾ। ਤੁਸੀਂ ਮੈਨੂੰ ਐਂ ਦੱਸੋ ਜੀ, ਆਏ ਕਾਹਤੋਂ ਹੋਗੇ, ਕਿਸ ਕੋਸ ਚ ਲੈਣ ਆਏ ਹੋ, ਕਾਹਦੇ ਵਾਸਤੇ, ਕੀ ਅਪਰਾਧ ਕਰਤਾ ਸੀ?
ਦੇਖੋ, ਤੁਹਾਡੀ ਡਿਊਟੀ ਹੈ ਜੀ, ਤੁਸੀਂ ਤਾਂ ਨੌਕਰੀ ਕਰਨੀ ਹੈ। ਜੋ ਹੁਕਮ ਆ ਸਰਕਾਰ ਦਾ, ਉਹ ਮੰਨਣਾ ਪਊ ਤੁਹਾਨੂੰ।
ਤੁਸੀਂ ਦੱਸ ਤਾਂ ਦਿਓ ਕਾਹਤੋਂ ਆਏ ਹੋ ਜੀ। ਮੈਂ ਤੁਹਾਡੇ ਨਾਲ ਜਾਊਂਗਾ, ਮੈਨੂੰ ਵਾਰੰਟ ਦਿਖਾਓ, ਕੋਈ ਐਫ ਆਈ ਆਰ, ਕਾਹਦੇ ਚ ਲੈਣ ਆਏ ਹੋ?
ਇਹ ਭੱਜਦਾ ਨਹੀਂ ਬਿਲਕੁਲ।
ਆ ਫੜਾ ਉਰਾਂ, ਇੱਥੋਂ ਨਹੀਂ ਆਈ ਜਾਣੀ।
ਤੁਹਾਡੇ ਨਾਲ
ਕਾਹਦੇ ਕਾਹਦਾ ਵਾਰੰਟ ਹੈ, ਕਾਹਦੇ ਐਫ ਆਈ ਆਰ ਦਿਓ ਜੀ।
ਪਹਿਲਾਂ ਵੀ ਗਿਆ ਥਾਣੇ 'ਚ ਬਿਲਕੁਲ ਪੇਸ਼।
ਮੈਂ ਤੇਰੇ ਕੋਲੇ ਤੂਰ ਫੜਾ ਕੇ ਦਿਖਾ ਦੇਗਾ ਕੋਈ ਐਫ ਆਈ ਆਰ।
ਇੱਕ ਮਿੰਟ ਮੈਨੂੰ ਬੋਲਣ ਦੇ। ਇੰਸਪੈਕਟਰ ਸਾਹਿਬ, ਚਾਰੇ ਬੰਦੇ ਇਕੱਠੇ ਪੇਸ਼ ਹੋ ਜਾਣਗੇ,
ਮੈਂ ਆਪ ਆ ਜਾਊਂਗਾ ਲੈਣ, ਤੁਹਾਨੂੰ ਕਿਹਾ ਆਨਲਾਈਨ। ਮੈਂ ਕਿਤੋਂ ਘਰੋਂ ਗਿਆ ਹੈ?
ਮੈਂ ਜ਼ਿੰਮੇਵਾਰ ਹਾਂ, ਪਰ ਇਸ ਤਰ੍ਹਾਂ ਦਾ ਧੱਕਾ ਨਹੀਂ।
ਆਉਂਗਾ ਮੈਂ। ਚਲੋ ਪਹਿਲਾਂ ਮੈਨੂੰ ਬਾਬਾ ਯਾਰ ਤੂੰ ਮੈਨੂੰ ਬੋਲਣ ਦੇ ਬਾਅਦ।
ਚੱਲ ਬੋਲ ਲਾ, ਬੋਲੀ ਜਾ।
ਤੁਸੀਂ ਮੈਨੂੰ ਇਹ ਐਫ ਆਈ ਆਰ ਨੰਬਰ ਦੱਸੋ। ਮੈਂ ਕੋਈ ਚੋਰ ਹਾਂ, ਕੋਈ ਭਗੌੜਾ ਹਾਂ, ਜਿੱਥੇ ਕਹੋਗੇ ਉੱਥੇ ਆਉਂਗਾ। ਇਹ ਕੀ ਤੁਹਾਡਾ ਉਹ ਬਣਿਆ? ਉਹ ਡੀਐਸਪੀ ਸੰਜੀਵ ਗੋਇਲ ਨੂੰ ਫੋਨ ਲਾ ਰਿਹਾ ਉਸੇ ਚੋਰ ਨੂੰ, ਅਠਾਰਾਂ ਸਾਲ ਹੋ ਗਏ ਉਹਨੂੰ ਉਰੇ ਬੈਠੇ ਨੂੰ। ਆਹ ਬੰਦਾ ਹੈਗਾ, ਇਹਦਾ ਨਾਂ ਕਿੰਨਾ ਕੌਰ ਸਿੰਘ ਹੈ ਕਿ ਇਹਨੂੰ ਪਰਸੋਂ ਚਿੱਟਿਆ ਦੱਸਿਆ, ਮੈਂ ਚਿੱਟਿਆ ਨਹੀਂ ਫੜਿਆ ਗਿਆ। ਆ ਆ ਐਸਐਚਓ ਸਿਟੀ ਬਣਦਾ, ਇਹਦੇ ਇਲਾਕੇ 'ਚ ਸਾਰਾ ਦਿਨ ਚਿੱਟਾ ਵਿਕਦਾ ਹੈਗਾ। ਇਹਨੂੰ ਕਿੰਨੀ ਵਾਰ ਮੈਂ ਪਰਸੋਂ ਨੂੰ ਰਿਕਾਰਡਿੰਗ ਭੇਜੀ ਵੀ ਮੇਰੇ ਬੱਚਿਆਂ ਨੂੰ ਮਾਰਨ ਦੀ ਧਮਕੀ ਆਈ, ਇਹਨੇ ਉਹ ਕੰਮ ਨਹੀਂ ਕਰਿਆ। ਅੱਗੇ ਇਹ ਆ ਨਹੀਂ ਰਹੇ। ਐਫ ਆਈ ਆਰ ਨੰਬਰ ਸਾਡਾ ਪਹਿਲਾਂ ਹੋਇਆ, ਮੈਨੂੰ ਐਫ ਆਈ ਆਰ ਨੰਬਰ ਦਿਖਾਓ ਜੀ ਪਹਿਲਾਂ। ਐਫ ਆਈ ਆਰ ਦੱਸੋ ਸਰ ਜੀ।
ਜੇ ਸਾਨੂੰ ਕਿਸੇ ਨੇ ਮਾਰਤਾ ਇੱਥੇ, ਬਾਕੀ ਪਰਿਵਾਰ ਨੂੰ ਸੁਣੇ, ਬੱਚਿਆਂ ਨੂੰ।
ਮੇਰੇ ਬੱਚਿਆਂ ਤੇ ਤੇਜ਼ਾਬ ਸਿੱਟਣ ਦੀ ਕੋਸ਼ਿਸ਼ ਕਰੀ ਗਈ। ਮੈਂ ਐਸ- ਉਹ ਕੌਰ ਸਿਆਂ, ਪਹਿਲਾਂ ਮੇਰੀ ਗੱਲ ਸੁਣ ਬਾਈ, ਤੂੰ ਪੁੰਡਾ ਫੜਿਆ ਪਰਸੋਂ? ਹਾਂ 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 ਹਾਂ
ਉਹ ਪਹਿਲਾਂ ਗੱਲ ਸੁਣ। ਦੇਖ, ਤੇਰੇ ਤੇ ਮੁਕੱਦਮਾ ਨੰਬਰ ਇੱਕ ਸੌ ਬਿਆਲੀ
ਇੱਕ ਸੌ, ਹਾਂ ਹਾਂ ਕੀ ਦਰਜ ਹੈ?
ਉਹ ਦਰਜ ਹੈ।
ਕਾਹਦਾ ਮੁਕੱਦਮਾ ਹੈ?
ਜਿਹੜਾ ਤੈਨੂੰ ਛਿੱਤਰਾਂ ਦਾ ਹਾਰ ਪਾਇਆ।
ਠੀਕ, ਮੇਰੀ ਗੱਲ ਸੁਣ, ਤੂੰ ਉਹ ਤੇ ਕੀ ਪਰਚਾ ਪਾਇਆ? ਤੇਰੇ ਕੋਲੇ ਝੋਲਾ ਝੋਲਾ ਕੈਪਸੂਲਾਂ ਦੇ ਕੇ ਆਇਆ ਸੀ। ਹਾਂ, ਹੈ ਹੈ ਕਿਹਨੇ ਪਾਇਆ ਝੂਠਾ?
ਉਹ ਖਬਰਾਂ ਕਿੱਥੋਂ ਤੁਸੀਂ ਲਿਆਏ?
ਕਿੱਥੋਂ? ਅਸੀਂ ਆਪਦੇ ਘਰੇ ਸਾਡੇ। ਆਹ ਦੇਖੋ, ਆਹ ਕੌਰ ਸਿੰਘ, ਆਹ ਦੇਖੋ, ਸ਼ਰੇਆਮ ਕੌਰ ਸਿੰਘ ਹੈ ਇਹ।
ਬਕਾਉਂ ਸਹਿਮਤ।
ਤੂੰ ਮਾਂ ਬਾਈ, ਤੂੰ ਡੀ ਐਸਐਸਪੀ ਡੀਐਸਪੀ ਪੈਸੇ ਲੈ ਕੇ ਵਗ ਜਾਣਗੇ, ਤੁਸੀਂ ਮਾਨਸਾ ਚੱਲਣਾ ਹੈ। ਤੇਰੇ ਆਹ ਦੇਖੋ, ਕਹਿੰਦਾ ਕੈਪਸੂਲ ਤੂੰ ਲੈ ਕੇ ਆਇਆ।
ਤੇਰੇ ਮੁਕੱਦਮੇ, ਤੇਰੇ ਤੇ ਮੁਕੱਦਮਾ ਦਰਜ ਹੈ ਇੱਕ ਸੌ ਬਿਆਲੀ ਨੰਬਰ, ਤੈਂ ਉਹਦੇ ਛਿੱਤਰਾਂ ਦਾ ਹਾਰ ਪਾਇਆ, ਉਹਦੀ ਮਾਨਹਾਨੀ ਕੀਤੀ ਹੈ।
ਹਾਂ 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 ਤੂੰ ਹੈ
ਤੈਨੂੰ ਲੈਣਾ ਤੂੰ ਪੇਸ਼ ਹੋ ਜਾ।
ਹੋਊਗਾ।
ਜਮਾ ਹੋਊ, ਵਗ ਜਾ। ਜ- ਹਜੇ ਨਹੀਂ ਆਉਂਦਾ, ਆਰਾਮ ਨਾਲ ਆਊਗਾ।
ਆਰਾਮ ਨਾਲ ਆ ਜਾ।
ਤੇ ਬਾਣੀ ਖੜ ਜਾ, ਉਹਨੇ ਸੁਸਾਈਡ ਅਟੈਂਪਟ ਕਰਿਆ, ਮਰ ਗਿਆ ਉਹ।
ਉਹ ਤਾਂ ਹਸਪਤਾਲ ਦਾਖਲ ਹੈ।
ਹਸਪਤਾਲ ਦਾ ਹੱਥ ਤਿੰਨ ਸੌ ਨੌਂ ਦਾ ਪਰਚਾ ਕਰੋ ਤੇ ਮਰਨ ਦੀ ਕੋਸ਼ਿਸ਼ ਕਰ, ਕਰਿਆ ਉਹਤੇ ਪਰਚਾ, ਉਹ ਤੇ ਕਿੰਨੀ ਨੰਬਰ ਐਫ ਆਈ ਆ?
ਯਾਰ, ਤੈਂ ਸਾਨੂੰ ਪੁੱਛਿਆ ਵੀ ਅਸਾਂ ਤੇਰੇ ਤੇ ਕਿਹੜਾ?
ਨਹੀਂ ਨਹੀਂ, ਮੈਂ ਹੋਰ, ਮੇਰਾ ਕਾਨੂੰਨੀ ਹੱਕ ਹੈ, ਮੇਰੇ ਤਾਂ ਮੇਰੇ ਤਾਂ ਪਰਚੀ ਨਹੀਂ ਬਣਦਾ ਮੇਰੇ ਤੇ। ਪ- ਖੜ ਜਾ ਪਾਪਾ, ਉਹ ਇੱਕ ਮਿੰਟ ਚੁੱਪ ਕਰ। ਨਹੀਂ ਆਉਂਦਾ, ਇੱਕ ਮਿੰਟ। ਤੂੰ ਉਹ ਤੇ ਕੀ ਪਰਚਾ ਕਰਿਆ? ਉਹ ਕੌਰ ਸਿਆ, ਕੋਈ ਗੱਲ ਨਹੀਂ, ਦਸ ਗਿਆਰਾਂ ਵਜੇ ਜੋ ਮਰਜ਼ੀ। ਇੱਧਰ ਦੇਖ ਕੌਰ ਸਿਆ, ਉਹ ਤੇ ਕੀ ਪਰਚਾ ਕਰਿਆ? ਤਿੰਨ ਸੌ ਨੌਂ ਅਟੈਂਪਟ, ਸੁਸਾਈਡ ਅਟੈਂਪਟ ਦਾ। ਤੁਸੀਂ ਆਪਦੇ ਕੋਲੋਂ, ਇੱਧਰ ਗੱਲ ਸੁਣ ਮੇਰੀ ਕੌਰ ਸਿਆ, ਪੁੰਡਾ ਨਹੀਂ ਫੜਿਆ, ਪੁੰਡਾ ਨਹੀਂ ਫੜਿਆ। ਉਹ ਹੈਲੋ, ਉਹ ਨਿੱਕੀਆਂ ਨਿੱਕੀਆਂ ਕੁੜੀਆਂ ਤੋਂ ਕੰਮ ਕਰਾਉਂਦਾ, ਤੂੰ ਵਿੱਚ ਕਰਵਾਉਣਾ ਕੰਮ ਉਹ ਤੋਂ। ਮਾਨਸਾ ਰਹਿਣਾ ਤੁਸੀਂ ਜੀ, ਰਿਟਾਇਰ ਹੋ ਕੇ ਤੁਹਾਡੇ ਬੱਚਿਆਂ ਨੇ।
ਬੱਚੇ ਤੁਹਾਡੇ ਵੀ ਨੇ।
ਸ਼ਰਮ ਕਰੋ, ਐਸਐਸਪੀ ਡੀਐਸਪੀ ਪੈਸਾ ਖਾਂਦਾ, ਤੁਸੀਂ ਮਗਰ ਲੱਗ ਕੇ ਆ ਜਾਂਦੇ ਹੋ।
ਰਿਟਾਇਰਮੈਂਟ ਤੋਂ ਬਾਅਦ।
ਆ ਹੋਈ ਝਨੀਰ ਵਾਲਾ ਤੁਹਾਡਾ ਬਾਈ, ਜਿਉਂ ਤੁਸੀਂ ਚਿੱਟਾ ਫੜਾਇਆ ਸੀਗਾ ਨਹਿਰ ਤੇ, ਝਨੀਰ ਵਾਲਾ ਦਲਵੀਰ ਸਿੰਘ ਦਸ ਗ੍ਰਾਮ ਚਿੱਟਾ ਫੜਾਇਆ ਸੀ ਉਹ। ਆ ਜਾਓ ਹੁਣ ਝਨੀਰ ਵਾਲਿਓ, ਦੱਸਿਓ ਆ ਕੇ ਲੋਕਾਂ ਨੂੰ ਵੀ ਕਿੰਨੇ ਰੁਪਏ ਲੈ ਕੇ ਛੱਡਤਾ ਸੀ ਨੇ ਉਹ ਬਾਹਰੋਂ ਬਾਹਰ। ਦੁਨੀਆ ਔਰ ਮੈਂ ਜਾਣ ਕੇ ਆਉਂ ਰਾਤ ਹਫਤਾ ਕੀ ਜਣ ਬੰਨਿਆ ਹੱਥ ਜਾਣਾ। ਸ਼ਰਮ ਕਰ ਲੋ, ਤੁਹਾਡੇ ਬੱਚੇ ਅੱਧਿਆਂ ਨੇ ਮਰ ਗਏ ਪੁਲਿਸ ਦੇ, ਪੰਜਾਬ ਪੁਲਿਸ ਦੇ ਨਸ਼ਾ ਖਾ ਖਾ।
ਬਥੇਰੇ ਮੰਜਿਆ।
ਤੁਹਾਡੇ ਅਫਸਰਾਂ ਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਸੀਂ ਹੁਕਮ ਦੇ ਬੱਧੇ ਗੁਲਾਮ ਆ ਜਾਂਦੇ ਹੋ। ਆ ਬਾਈ ਸਵੇਰੇ ਆ ਕੇ ਦੇਖੋ, ਬੰਦਾ ਕਹਿੰਦੇ ਸੁਸਾਈਡ ਅਟੈਂਪਟ ਕਰ ਗਿਆ, ਕੋਈ ਐਫ ਆਈ ਆਰ ਨਹੀਂ ਉਹ ਤੇ, ਇੱਕ ਛਿੱਤਰਾਂ ਦਾ ਹਾਰ ਭੀੜ ਨੇ ਪਾਇਆ। ਉਹ ਬਾਈ ਕੌਰ ਸਿੰਘ ਦੀ ਗੱਲ ਸੁਣ ਲੈ, ਚੁੱਪ ਚੁੱਪ ਚੁੱਪ। ਇਹ ਕਿਹੜਾ ਪਰਚਾ ਇਹ?
ਇਹੋ ਜਿਹੇ ਪਰਚਿਆਂ ਦੀ ਕੋਈ
ਇਹੋ ਜਿਹੇ ਪਰਚੇ ਪੰਜਾਹ ਪਾ ਦੋ ਹੋਰ,
ਦੋ ਤਿੰਨ ਹੋਰ ਪਾਓ, ਇਕੱਠਿਆਂ ਦੇ ਪੇਸ਼ ਕਰ ਦਿਆਂਗੇ। ਆਊਗਾ ਥਾਣੇ ਜਮਾ ਭਾਈ ਦੇ ਨੂੰ।
ਆਇਓ ਮਾਨਸਾ ਦੇ ਲੋਕਾਂ ਨੇ ਘਰਾ ਕਰੀ ਅੱਜ ਸਮਾਰ ਕੇ ਜੱਜ ਕੇ ਦੇਖੀ ਜਾਊ। ਹੁਣ ਫਿਰ ਮੈਂ ਨਸ਼ੇ ਖਾਤਰ ਬੋਲਿਆ ਨਹੀਂ, ਕੋਈ ਨਹੀਂ ਬੋਲਣਾ। ਹੁਣ ਸਾਫ਼ ਜ਼ਾਹਰ ਹੋ ਗਿਆ, ਨਸ਼ੇ ਵਾਲਿਆਂ ਦੇ ਇਹ ਘਰੇ ਨਹੀਂ ਜਾਂਦਾ। ਉਹ ਦਲਵੀਰ ਬੋਨੀ ਵੇਚਦਾ ਸਾਰਾ ਦਿਨ, ਹੋਰ ਕਈ ਵੇਚਦੇ ਨੇ ਸਾਰਾ ਦਿਨ, ਉਹਨਾਂ ਨਾਲ ਨੇ ਹਫਤਾ ਬੰਨਿਆ ਮੈਂ ਇਹਨੂੰ ਹਜ਼ਾਰ। ਬਾਈ ਉਹ ਤੇ ਕੀ ਐਫ ਆਈ ਆਰ ਕਰੀ ਇਹਨੇ? ਮੇਰੇ ਬੱਚਿਆਂ ਨੂੰ ਮਾਰਨ ਦੀ ਧਮਕੀ ਦਿੱਤੀ ਹੈ ਤੂੰ। ਇਹ ਬਣ ਗਿਆ ਐਸ ਐਚ ਓ, ਹੁਣ ਪਤਾ ਨਹੀਂ ਕਿੱਥੋਂ ਲਾ ਦਿੰਦੇ ਇਹਨਾਂ ਨੂੰ। ਆਹ ਕੌਰ ਸਿੰਘ ਸਿਰੇ ਦਾ ਕਰਪਟ ਬੰਦਾ, ਲੋਕਾਂ ਦੇ ਘਰਾਂ 'ਚ ਜਾ ਜਾ ਪੈਸੇ ਮੰਗਦਾ ਇਹ। ਕਹਿੰਦਾ ਬਾ ਤੁਸੀਂ ਪਾਤਾ ਫੜ ਕੇ, ਬੜੀ ਤੇਰੀ ਡਿਟੇਲ ਕਰੀ ਆ ਤੂੰ ਉਹਦੀ। ਉਹ ਤੇ ਤਿੰਨ ਸੌ ਨੌਂ ਦਾ ਪਰਚਾ ਪਾਓ, ਸੁਸਾਈਡ ਅਟੈਂਪਟ ਕਰਦਾ ਜਿਹੜਾ। ਮੈਂ ਤਾਂ ਉੱਥੇ, ਉਹ ਮੈਂ ਉੱਥੇ ਹੈਗਾ ਸੀ,
ਨੌਕਰੀ ਵੀ ਪੁੱਠ ਪੁੱਠੇ ਲੱਗ ਜਾਣਗੇ।
ਉਹ ਮੈਂ ਉੱਥੇ ਹੈਗਾ ਸੀ, ਭੀੜ ਸੀ, ਹਜੂਮ ਸੀ ਉਹ।
ਮੈਂ ਇਹਨੇ ਪਾਇਆ, ਉਹਦੇ ਹਾਰ ਨਾਲ ਲਾਇਆ, ਇਹਨੇ ਪਾਤਾ।
ਉਹ ਤੁਸੀਂ ਫੜਦੇ ਨਹੀਂ, ਸਾਨੂੰ ਲੋਕਾਂ ਨੂੰ ਤਾਂ ਜਾਗਣਾ ਪਿਆ ਚੋਰੋ।
ਬੁਲਾ ਲਓ, ਬੁਲਾ ਲਓ, ਹੋਰ ਪੁਲਿਸ ਬਾਬਾ ਬੁਲਾ ਲਓ।
ਬੜਾ ਹੋ ਮੰਮੀ, ਤੁਸੀਂ ਕਿਉਂ ਨਹੀਂ ਫੜਦੇ? ਇੱਥੇ ਨਸ਼ਾ ਵਿਕਦਾ, ਸਾਨੂੰ ਕੀ ਲੋੜ ਹੈ? ਉਹ ਹੈਲੋ ਕੌਰ ਸਿਆ, ਕਿੰਨਾ ਚਿਰ ਫੜ ਲੇਗਾ ਤੂੰ? ਕਿੰਨਾ ਚਿਰ ਕਿੰਨਾ ਚਿਰ ਵਰਦੀ ਪਾ ਕੇ ਗੁੰਡਾਗਰਦੀ ਕਰ ਲੇਗਾ? ਰਿਟਾਇਰ ਹੋ ਕੇ ਉਰੀ ਰਹਿਣਾ ਹੈ? ਪਾਕਿਸਤਾਨ ਵਗ ਜਾਏਗਾ ਦੁਬਾਰਾ? ਅਫਸਰ ਤਾਂ ਵਗ ਜਾਣਗੇ, ਐਸਐਸਪੀ ਡੀਐਸਪੀ ਪੈਸੇ ਲੈ ਕੇ। ਤੂੰ ਕਿੱਥੇ ਰਹੇਗਾ? ਤੂੰ ਕਿੱਥੇ ਜਾਵੇਂਗਾ ਕੌਰ ਸਿਆ? ਉਹ ਤੇਰੇ ਬੱਚੇ ਤੇਰੇ ਬੱਚੇ ਨਸ਼ਾ ਮਾਨਸਾ ਚ ਲੈ ਲਿਆ ਕਰਨਗੇ। ਉਹ ਕੌਰ ਸਿੰਘ, ਉਹ ਬਾਈ ਨੂੰ ਐ ਪੁੱਛੋ, ਤੇਰੇ ਜਵਾਕ ਮਾਨਸਾ 'ਚ ਨਸ਼ਾ ਕਰਨਗੇ ਕਿ ਨਹੀਂ ਕਰਨਗੇ? ਉਹ ਤੁਸੀਂ ਫੜਦੇ ਨਹੀਂ, ਕਿੰਨੇ ਫੜਾਏ ਸੋਨੂੰ? ਉਹ ਸੋਨੂੰ ਕਿੰਨੇ ਫੜਾਏ? ਫੜਦੇ ਹੋ ਚੋਰੋ। ਉਹ ਕੌਰ ਸਿਆ, ਤੇਰੇ ਜਵਾਕ ਮਾਨਸਾ 'ਚ ਰਹਿਣਗੇ, ਤੂੰ ਤੂੰ ਸਭ ਤੋਂ ਵੱਡਾ ਬਕਿਆਊ ਐ। ਇਹ ਤਾਂ ਬਾਹਰ ਦੇ ਅੱਜ ਨਿਕਲ
ਆ ਦਸ ਪੇਸ਼ ਕਰਾਂਗੇ ਸਾਰਿਆਂ ਨੂੰ ਇਕੱਠਿਆਂ ਨੂੰ। ਇਕੱਠ ਕਰ ਲਓ, ਇਕੱਠ ਕਰਕੇ ਉੱਥੇ ਥਾਣੇ 'ਚ ਹੀ ਪੇਸ਼ ਕਰ ਦਿਆਂਗੇ।
ਪਰਚੀ ਨਹੀਂ ਬਣਦਾ ਜੀ ਇਹ, ਮੈਨੂੰ ਵਕੀਲਾਂ ਨੇ ਦੱਸਤਾ ਸਾਰਿਆਂ ਨੇ। ਆ ਰਾਣੇ ਅੰਕਲ ਦੀ ਗੱਲ ਹੋ ਗਈ, ਲੈ ਪਰਚੇ ਨਹੀਂ ਬਣਦਾ।
ਹਾਂ, ਮੈਂ ਗੇਟ ਖੋਲ। ਹਾਂ, ਵਧੀਆ ਕਰਿਆ ਆਪ।